ਹਾਜ਼ਰੀ ਪ੍ਰਵਾਨ ਕਰਿਓ ਜੀ। ਕੰਨੂ ਪ੍ਰੀਆ ਫੁੱਲ ਦਾ ਨਿਸ਼ਾਨ ਜੇ ਭਾਜੀ ਰਵੀਕਰਨ ਵੀ ਆਏ ਨੇ ਸਪੈਸ਼ਲ।
ਬਣੇ ਦੇ ਉੱਪਰ ਚੱਲਣੇ, ਘਬਰਾਉਣ ਦੀ
ਬਸ ਹੁਣ ਤੁਹਾਡਾ ਆਸ਼ੀਰਵਾਦ ਚਾਹੀਦਾ
ਅਸੀਂ ਨਾਲ ਹਰ ਵਕਤ ਨਾਲ ਆ।
ਜੀ, ਡੇਰਾ ਬਾਬਾ ਨਾਨਕ ਵਿੱਚ ਤੁਸੀਂ ਭਾਜਪਾ ਦਾ ਪ੍ਰਚਾਰ ਕਰ ਰਹੇ ਹੋ ਜੀ, ਗਲੀਆਂ ਦੇ ਵਿੱਚ ਜਾ ਕੇ, ਬਾਜ਼ਾਰਾਂ ਵਿੱਚ ਜਾ ਕੇ, ਉਸ ਬਾਰੇ।
ਡੇਰਾ ਬਾਬਾ ਨਾਨਕ ਮੇਰਾ ਆਪਣਾ ਸ਼ਹਿਰ ਹੈ। ਬਾਰਾਂ ਸਾਲ ਬਾਅਦ ਇੱਥੇ ਨਗਰ ਕੌਂਸਲ ਦੀ ਇਲੈਕਸ਼ਨ ਹੋਣ ਜਾ ਰਹੀ ਆ ਤੇ ਜਿਹੜੇ ਮੇਰੇ ਪਾਰਟੀ ਨੇ ਸਾਰੇ ਉਮੀਦਵਾਰ ਦਿੱਤੇ ਨੇ, ਮੈਂ ਉਹਨਾਂ ਦੇ ਕ- ਨਾਲ ਜਾ ਕੇ, ਘਰ ਘਰ ਜਾ ਕੇ ਵੋਟਰਾਂ ਨੂੰ ਬੇਨਤੀ ਕਰ ਰਿਹਾ ਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਦੋ ਤਰੀਕ ਨੂੰ ਜਿਹੜੀ, ਉਹਦੇ ਵਿੱਚ ਬੀਜੇਪੀ ਦੇ ਸਾਰੇ ਉਮੀਦਵਾਰਾਂ ਨੂੰ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਜਿਤਾਈਏ ਤੇ ਤਾਂ ਕਿ ਆਪਣੇ ਸ਼ਹਿਰ ਦਾ ਵਿਕਾਸ ਕਰਵਾ ਸਕੇ, ਕਿਉਂਕਿ ਡੇਰਾ ਬਾਬਾ ਨਾਨਕ ਬਹੁਤ ਹੀ ਵਿਕਾਸ ਦੇ ਪੱਖੋਂ ਪਛੜ ਚੁੱਕਾ। ਤੇ ਅਸੀਂ ਕਿਉਂਕਿ ਕੇਂਦਰ ਵਿੱਚ ਸਰਕਾਰ ਆ, ਸ਼੍ਰੀ ਨਰਿੰਦਰ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਜੀ ਨੇ, ਤੇ ਉਹਨਾਂ ਕੋਲੋਂ ਵੱਧ ਤੋਂ ਵੱਧ ਜਿਹੜਾ ਫੰਡਸ ਲਿਆ ਕੇ ਇਸ ਸ਼ਹਿਰ ਦੀ, ਕਿਉਂਕਿ ਪਹਿਲੋਂ ਵੀ ਜਿੰਨੀ ਵੀ ਸ਼ਾ- ਸ਼ਹਿਰ ਦੀ ਨੁਹਾਰ ਬਦਲੀ ਜਾ ਰਹੀ ਆ, ਸਾਰੇ ਕੇਂਦਰ ਸਰਕਾਰ ਦੇ ਪੈਸਿਆਂ ਦੇ ਨਾਲ ਹੀ ਆ, ਪਰ ਇਸ ਪੈਸੇ ਦੀ ਪਹਿਲਾਂ ਦੁਰਵਰਤੋਂ ਬਹੁਤ ਜ਼ਿਆਦਾ ਹੋਈ ਆ ਤੇ ਉਹਦੇ ਵੱਲ ਵੀ ਉਚੇਚਾ ਧਿਆਨ ਦਿੱਤਾ ਜਾਊਗਾ। ਤੇ ਨਾਲ ਹੀ ਇਸ ਵੇਲੇ ਪੰਜਾਬ ਦਾ ਜੋ ਹਾਲਾਤ ਨੇ, ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਕਿ ਕਿਸੇ ਦਾ ਵੀ ਜੀਅ ਦਾ ਘਰੋਂ ਇਕੱਲਿਆਂ ਜਾਣਾ ਔਖਾ ਹੋ ਗਿਆ। ਕਦੀ ਕਿਸੇ ਦੀ ਵਾਲੀ ਖੋਹ ਲੈਂਦੇ ਆ, ਕਿਸੇ ਨੂੰ ਫਿਰੌਤੀ ਮੰਗੀ ਜਾਂਦੇ ਨੇ, ਕਿਸੇ ਨੂੰ ਗੋਲੀ ਮਾਰ ਜਾਂਦੇ ਨੇ। ਗੈਂਗਸਟਰਾਂ ਨੇ ਇੰਨਾ ਜ਼ਿਆਦਾ ਇਸ ਵੇਲੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕੀਤਾ ਵਾ ਤੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਨਿਜਾਤ ਦਿਵਾਵਾਂਗੇ ਤੇ ਆਉਣ ਵਾਲੀ ਸਰਕਾਰ ਜਿਹੜੀ ਸਾਡੀ ਦੋ ਹਜ਼ਾਰ ਸਤਾਈ ਦੇ ਵਿੱਚ ਆ, ਉਹਦੇ ਵੀ ਨੀਂਹ ਪੱਥਰ ਜਿਹੜਾ ਵਾ, ਮੁੱਢ ਹੈ, ਉਹ ਇੱਥੋਂ ਰੱਖਿਆ ਜਾਊਗਾ। ਤੇ ਮੈਂ ਡੇਰਾ ਬਾਬਾ ਨਾਨਕ ਦੀ ਸਮੁੱਚੀ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਜਿੰਨੇ ਵੀ ਸਾਡੇ ਨਗਰ ਕੌਂਸਲ ਦੇ ਉਮੀਦਵਾਰ ਨੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੋ। ਤੁਸੀਂ ਆਪਣੀ ਡਿਊਟੀ ਨਿਭਾ ਦਿਓ, ਉਸ ਤੋਂ ਬਾਅਦ ਅਸੀਂ ਆਪਣੀ ਡਿਊਟੀ ਨਿਭਾਵਾਂਗੇ। ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ, ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਤੁਸੀਂ, ਤੁਹਾਡਾ ਮੁਕਾਬਲਾ ਜਿਹੜਾ ਨਾ ਕਿਹਨਾਂ ਨਾਲ ਹੋਣ ਜਾ ਰਿਹਾ ਜੀ?
ਦੇਖੋ ਜੀ, ਮੁਕਾਬਲਾ ਤੇ ਅਗਲੇ ਵਿਰੋਧੀ ਧਿਰ ਵਾਲੇ ਸੋਚਣ, ਦੋਵੇਂ ਰਲ ਕੇ ਸੋਚਣ ਕਿ ਉਹਨਾਂ ਦਾ ਭਾਵੇਂ ਰਲ ਕੇ ਹੀ ਕਰ ਲੈਣ ਮੁਕਾਬਲਾ। ਭਾਰਤੀ ਜਨਤਾ ਪਾਰਟੀ ਵਿਕਾਸ ਦੇ ਮੁੱਦੇ ਤੇ ਇਸ ਇਲੈਕਸ਼ਨ ਨੂੰ ਲੜ ਰਹੀ ਆ ਔਰ ਮੁਕਾਬਲਾ ਨਹੀਂ, ਇਹ ਕਲੀਨ ਸਵੀਪ ਹੋ ਰਹੀ ਆ। ਭਾਰਤੀ ਜਨਤਾ ਪਾਰਟੀ ਸਾਰੀਆਂ ਸੀਟਾਂ ਜਿੱਤ ਕੇ ਨਗਰ ਕੌਂਸਲ ਤੇ ਆਪਣਾ ਪ੍ਰਧਾਨ ਬਣਾ ਰਹੀ ਹੈ।
ਡੇਰਾ ਬਾਬਾ ਨਾਨਕ ਜੀ ਕੈਂਡੀਡੇਟ ਹੈ ਜੀ?
ਡੇਰਾ ਬਾਬਾ ਨਾਨਕ 'ਚ ਇਸ ਵੇਲੇ ਅੱਠ ਕੈਂਡੀਡੇਟ ਸਾਡੇ ਲੜ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਅਸੀਂ ਅੱਠ ਦੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ, ਕਿਉਂਕਿ ਲੋਕਾਂ ਦਾ ਹੰਗਾਰਾ ਬਹੁਤ ਪੋਜ਼ੀਟਿਵ ਮਿਲ ਰਿਹਾ ਹੈ। ਸ਼ਹਿਰ ਦੇ ਵਿਕਾਸ ਨੂੰ ਲੋਕਾਂ ਨੂੰ ਪਤਾ ਹੈ, ਯਕੀਨ ਹੈ ਕਿ ਇਹ ਭਾਰਤੀ ਜਨਤਾ ਪਾਰਟੀ ਹੀ ਇਸ ਸ਼ਹਿਰ ਦਾ ਵਿਕਾਸ ਕਰ ਰਹੀ ਹੈ। ਇਸ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਇਸ ਸ਼ਹਿਰ ਦਾ ਵਿਨਾਸ਼ ਕੀਤਾ। ਗਲੀਆਂ, ਨਾਲੀਆਂ, ਸੀਵਰੇਜ, ਅੱਜ ਵੀ ਸਵਸਥ ਪੀਣ ਵਾਲਾ ਪਾਣੀ ਸਵਸਥ ਪੀਣ ਵਾਲਾ ਪਾਣੀ ਨਹੀਂ ਉਪਲਬਧ ਕਰਾ ਸਕੇ ਔਰ ਇਸ ਤੋਂ ਵੱਡੀ ਨਲਾਇਕੀ ਕੀ ਹੋ ਸਕਦੀ ਹੈ?
ਹੁਣ ਇਸ ਵੇਲੇ ਕਿਹੜੇ ਮੁੱਦੇ ਜੀ ਤੁਹਾਡੇ ਜਿਹੜੇ?
ਅਸੀਂ ਵਿਕਾਸ ਦਾ ਮੁੱਦਾ ਕਰ ਰਹੇ ਹਾਂ ਜੀ, ਵਿਕਾਸ ਦੇ ਮੁੱਦੇ ਤੇ ਲੜ ਰਹੇ ਹਾਂ ਔਰ ਜਨਤਾ ਨੂੰ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਕੇਂਦਰ ਤੋਂ ਸਾਰੀਆਂ ਗ੍ਰਾਂਟਾਂ ਲਿਆ ਕੇ ਇਸ ਸ਼ਹਿਰ ਦੀ ਡਿਵੈਲਪਮੈਂਟ ਕਰਾਂਗੇ, ਕਿਉਂਕਿ ਇਹ ਇਤਿਹਾਸਕ ਕਸਬਾ ਹੈ, ਗੁਰੂ ਨਾਨਕ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਸੈਂਟਰ ਸਰਕਾਰ ਨੇ ਇਹਨੂੰ ਹੈਰੀਟੇਜ ਸਿਟੀ ਦਾ ਦਰਜਾ ਦਿੱਤਾ ਹੈ। ਸ਼੍ਰੀ ਕੋਰੀਡੋਰ ਵੱਲ ਸਾਡੀ ਇਸ ਕਰਤਾਰਪੁਰ ਸਾਹਿਬ ਵਾਲੇ ਜਿਹੜਾ ਲਾਂਘਾ ਜਾ ਰਿਹਾ ਹੈ, ਇਸ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਬਹੁਤ ਸਾਰੇ ਬਹੁਤ ਵੱਡੇ ਫੰਡ ਦਿੱਤੇ ਗਏ ਨੇ, ਜਿਨ੍ਹਾਂ ਵਿੱਚ ਬਹੁਤ ਸਾਰੇ ਘਪਲੇ ਵੀ ਹੋਏ ਆ ਔਰ ਆਪਾਂ ਇਹਦੀ ਇਨਕੁਆਇਰੀ ਵੀ ਕਰਾਵਾਂਗੇ।